ਗਰਮਾ ਗਰਮ ਦਾਲ ਗਰਮਾ ਗਰਮ ਕੜ੍ਹੀ ਪਕੌੜੇ ਵਾਲੀ ਤੇ ਗਰਮਾ ਗਰਮ ਆਲੂ ਨਿਊਟਰੀ ਸਬਜ਼ੀ ਵਾਹਿਗੁਰੂ ਜੀ।
ਹੋਲੇ ਮਹੱਲੇ ਦੇ
ਆਇਓ ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ। ਵਾਹਿਗੁਰੂ ਜੀ, ਰੁਮਾਲਾ ਸਾਹਿਬ ਜਿਹੜੇ ਵੀਰ ਵੀ ਖੜਦੇ, ਉੱਥੇ ਆਣ ਕੇ ਜਮ੍ਹਾਂ ਕਰਾ ਦਿਆ ਕਰੋ ਵਾਪਸ।
ਮੈਂ ਧੰਨਵਾਦੀ ਹਾਂ ਸ਼ਹਿਰ ਦੀ ਸੰਗਤ ਦਾ, ਦੂਰ ਜਾਂਦੇ ਸੰਗਤਾਂ, ਸ਼ਹਿਰਾਂ, ਦੇਸਾਂ ਵਿਦੇਸਾਂ ਦੀ ਸਾਧ ਸੰਗਤ ਦਾ ਧੰਨਵਾਦੀ ਹਾਂ। ਉਹ ਸਾਡੇ
ਵਾਹਿਗੁਰੂ ਜੀ ਲੰਗਰ ਛਕ ਕੇ, ਵਾਹਿਗੁਰੂ ਜੀ ਲੰਗਰ ਛਕ ਕੇ, ਗਰਮਾ ਗਰਮ ਕੜ੍ਹੀ ਪਕੌੜੇ ਵਾਲੀ ਨਾਲ ਦਾਲ ਮੱਖਣੀ ਜੀ ਵਾਹਿਗੁਰੂ ਜੀ। ਆਇਓ ਵਾਹਿਗੁਰੂ ਜੀ, ਗਰਮਾ ਗਰਮ ਰੁਮਾਲੀ ਫੁਲਕੇ ਤੇ ਗਰਮਾ ਗਰਮ ਚੌਲ ਜੀ ਵਾਹਿਗੁਰੂ ਜੀ। ਆਇਓ ਵਾਹਿਗੁਰੂ ਜੀ, ਲੰਗਰ ਛਕ ਕੇ ਵਾਲਾ ਵੀਰ ਮੇਰਾ ਗੱਡੀ ਸਾਈਡ ਤੇ ਵਾਹਿਗੁਰੂ ਜੀ।
ਪਿੰਡ ਦੇ ਵਿੱਚ ਸਮੂਹ ਸਾਧ ਸੰਗਤ ਦੇ ਚੱਲ ਰਿਹਾ। ਮੈਂ ਧੰਨਵਾਦ ਕਰਦਾ ਸਮੂਹ ਸਾਧ ਸੰਗਤ ਦਾ, ਜਿਨ੍ਹਾਂ ਸਾਨੂੰ ਸੰਗਤਾਂ ਦੇ ਕੇ ਆਟਾ, ਦਾਲ, ਚੌਲ, ਘਿਓ, ਖੰਡ ਦੇ ਕੇ ਬਹੁਤ ਨਵਾਜਿਆ।
ਵਾਹਿਗੁਰੂ ਜੀ, ਜੋੜਾ ਆਪੋ ਆਪਣਾ ਪਾਇਓ ਵਾਹਿਗੁਰੂ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵਾਹਿਗੁਰੂ ਜੀ।
ਲੰਗਰ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕੀਤਾ ਹੈ। ਦੇਖ ਕੇ ਸਾਡੇ ਸੇਵਾ
ਆਜੋ ਵਾਹਿਗੁਰੂ ਜੀ, ਲੰਗਰ ਛਕ ਕੇ, ਗਰਮਾ ਗਰਮ ਕੜ੍ਹੀ ਪਕੌੜੇ ਵਾਲੀ ਤੇ ਗਰਮਾ ਗਰਮ ਦਾਲ ਮੱਖਣੀ ਵਾਹਿਗੁਰੂ ਜੀ ਤੇ ਗਰਮਾ ਗਰਮ ਆਲੂ ਨਿਊਟਰੀ ਸਬਜ਼ੀ ਤੇ ਨਾਲ ਫੁਲਕੇ ਰੁਮਾਲੀ ਤੇ ਗਰਮਾ ਗਰਮ ਚੌਲ ਜੀ ਵਾਹਿਗੁਰੂ ਜੀ। ਆਜੋ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ।
ਮਲਕੀਤ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ, ਲਾ ਲਓ ਗੱਡੀਆਂ ਸਾਈਡ ਤੇ ਵਾਹਿਗੁਰੂ ਜੀ, ਲਾ ਲਓ ਗੱਡੀਆਂ ਸਾਈਡ ਤੇ। ਗੱਡੀ ਸਾਈਡ ਤੇ ਲਾ, ਗੱਡੀ ਸਾਈਡ ਤੇ। ਲੰਗਰ ਛਕ ਕੇ।
ਗੰਢੇ ਲਾਈਏ ਹੁਣ।
ਨਾ, ਨਹੀਂ, ਤੁਹਾਡੀ ਫੋਟੋ ਲੈਣੀ ਪਰਿਵਾਰ ਦੀ।
ਤੁਹਾਡੀ ਵੀ ਆਏਗੀ ਵਾਹਿਗੁਰੂ, ਸਾਰਿਆਂ ਦੀ ਆਏਗੀ।
ਆਵੇ ਗੁਲਾਬ ਸਮਾਨ ਪਾਉਣ।
ਆਜੋ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ। ਵੀਰ ਜੀ, ਗੱਡੀ ਵਾਲੀ ਅੱਗੇ ਲਾਓ ਵਾਹਿਗੁਰੂ ਜੀ। ਗੱਡੀ ਅੱਗੇ ਲਾਓ ਵਾਹਿਗੁਰੂ। ਆਜੋ ਵਾਹਿਗੁਰੂ ਜੀ, ਗਰਮਾ ਗਰਮ।
ਰੋਟੀ ਵੀ ਉਹ ਪਕਾਈ, ਪਰ ਮੱਥੇ ਵੱਟ ਪਾ ਕੇ ਪਕਾਈ।
ਫਤਿਹ ਪਾਵੇ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਬਾਬਾ ਨੌ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਰੋਜ਼ ਲੰਗਰ ਛਕ ਕੇ ਵਾਹਿਗੁਰੂ ਜੀ। ਵਾਹਿਗੁਰੂ ਗੁਰੂ ਗੋਬਿੰਦ ਸਿੰਘ ਆਸੇ ਗੁਰੂ ਸਰਬ ਬੋਲੇ ਸੋ ਨਿਹਾਲ।
ਲੰਗਰ ਸ੍ਰੀ ਅਨੰਦਪੁਰ ਸਾਹਿਬ ਦੇ ਸੰਬੰਧ ਵਿੱਚ ਲਗਾਇਆ ਜਾਂਦਾ ਹੈ। 25 ਤੋਂ ਚੱਲ ਰਿਹਾ ਜੀ, 2000 ਤੋਂ ਚੱਲ ਰਿਹਾ। ਬਹੁਤ ਆਨੰਦਮਈ ਢੰਗ ਨਾਲ ਚੱਲਦਾ, ਬਹੁਤ ਸੰਗਤਾਂ ਆਉਂਦੀਆਂ ਤੇ 10 ਰੋਜ਼ਾ ਲੰਗਰ ਲੱਗਦਾ ਹੈ।
ਗੁਰੂ ਮਹਾਰਾਜ ਦੀ ਜਿਹੜੀ ਸੰਗਤ ਦਰਸ਼ਨਾਂ ਵਾਸਤੇ ਜਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਹਰ ਇੱਕ ਮਾਈ ਭਾਈ ਦੇ ਹੁੰਦਾ ਤੇ ਅਸੀਂ ਆਪਣੇ ਮਨ ਨਾਲ ਬਹੁਤ ਇਲਾਕਾ ਨਿਵਾਸੀ ਸਭ
ਆਓ, ਆਓ,
ਬੜਾ ਆਨੰਦ ਆਉਂਦਾ ਹੈ।
ਪਕੌੜੇ ਛਕ ਕੇ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਬਾਬਾ ਜੀ, ਇਹ ਲੰਗਰ ਨਗਰ ਵਡਾਲੀ ਡੋਗਰਾਂ ਦੀਆਂ ਸੰਗਤਾਂ ਤੇ ਔਰ ਆਸ-ਪਾਸ ਦੀਆਂ ਜਿਹੜੀਆਂ ਸੰਗਤਾਂ, ਉਹ ਰਲ ਮਿਲ ਕੇ ਹਰ ਸਾਲ ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਨੂੰ ਸੇਵਾ ਵਾਸਤੇ ਲਗਾਉਂਦੇ ਆ। ਇਹ ਮਾਤਾ ਖੀਵੀ ਜੀ ਲੰਗਰ ਹਾਲ ਪਿੰਡ ਵਡਾਲੀ ਡੋਗਰਾਂ, ਜੋ ਸੰਗਰਾਂਦ ਤੇ 1995 ਤੋਂ ਲੰਗਰ ਚੱਲ ਰਿਹਾ ਜੀ। ਹਰ ਸੰਗਰਾਂਦ ਤੇ ਇੱਥੇ ਲੰਗਰ ਲਗਾਇਆ ਜਾਂਦਾ, ਸੰਗਤਾਂ ਨੂੰ ਇਕੱਠੇ ਹੋ ਕੇ। ਹੋਲੇ ਮਹੱਲੇ ਤੋਂ ਕਰੀਬ 12-13 ਸਾਲ ਹੋ ਗਏ ਆ। ਇਸੇ ਤਰੀਕੇ ਨਾਲ ਸੰਗਤਾਂ ਦੀ ਸੇਵਾ ਵਾਸਤੇ ਜਿਹੜਾ ਉਹ
ਹੋਰ ਮੇਰੇ ਵੀਰ ਜੀ, ਗੁਰੂ ਦੇ ਲੰਗਰਾਂ
ਲੰਗਰ ਵਡਾਲੀ ਡੋਗਰਾਂ, ਮਾਤਾ ਖੀਵੀ ਜੀ ਲੰਗਰ ਹਾਲ ਵਡਾਲੀ ਡੋਗਰਾਂ ਤੇ ਹੋਰ ਆਸ-ਪਾਸ ਦੀਆਂ ਜਿਹੜੀਆਂ ਸੰਗਤਾਂ ਵਾ, ਉਹ ਸਭ ਇਕੱਠੇ ਹੋ ਕੇ ਰਲ ਮਿਲ ਕੇ ਸੇਵਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਸਾਡੇ ਵੱਡੇ ਪ੍ਰਧਾਨ ਸਰਦਾਰ ਇੰਦਰ ਸਿੰਘ ਜੀ ਔਰ ਭਾਈ ਗੁਰਜਾਨ ਸਿੰਘ ਜੀ, ਭਾਈ ਗੁਰਜਾਨ ਸਿੰਘ ਖੇੜਾ ਜੀ ਔਰ ਹੋਰ ਸਮੂਹ ਸਾਧ ਸੰਗਤ ਜੀ, ਗੁਰਦੇਵ ਸਿੰਘ ਜੀ, ਸਾਡੇ ਆਪ ਜੀ, ਸਾਡੇ ਸਰਦਾਰ ਸਾਹਿਬ ਪਿੱਛੇ ਬੈਠੇ ਨੇ। ਸਾਰੇ ਸ਼ਹਿਰ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ, ਇਹ ਜੋ ਉਪਰਾਲਾ ਕੀਤਾ ਜਾਂਦਾ ਹੈ, ਇਹ ਆਪ ਜੀ ਦੀ ਦੇਣ ਹੈ, ਸੰਗਤਾਂ ਦੀ ਦੇਣ ਹੈ। ਔਰ ਮਹਾਰਾਜ ਚੜ੍ਹਦੀ ਕਲਾ ਰੱਖੇ, ਇਹਨਾਂ ਖਜ਼ਾਨਿਆਂ ਚੋਂ ਰਸਤਾ ਮਹਾਰਾਜ ਦੇ ਡੱਬੇ ਹਨ, ਆਏ ਹਨ, ਖਜ਼ਾਨੇ ਭਰਪੂਰ ਕਰਨ। ਸਾਹਿਬ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਲੇਰ ਗੁਰੂ ਗੋਬਿੰਦ ਸਿੰਘ, ਇਹ ਮਹਾਂਪੁਰਸ਼ਾਂ ਦੇ, ਜੋ ਸਾਡੇ ਵੱਡੇ ਵਡੇਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਹੋਲੇ ਮਹੱਲੇ ਨੂੰ ਸਮਰਪਿਤ ਜੋ ਲੰਗਰ ਆਈਆਂ ਗਈਆਂ ਸੰਗਤਾਂ ਵਾਸਤੇ ਲਗਾਇਆ ਜਾਂਦਾ ਹੈ, ਦਰਸ਼ਨਾਂ ਨੂੰ ਜਾਂਦੀਆਂ ਹਨ।
ਇਹ ਲੰਗਰ ਸੰਗਤਾਂ ਦੇ ਸਹਿਯੋਗ ਨਾਲ ਹੀ ਲਗਾਇਆ ਜਾਂਦਾ ਹੈ। ਔਰ ਇੱਕ ਦਿਨ ਦੇ ਵਿੱਚ ਜੋ ਸੰਗਤ ਹੈ, ਲਗਭਗ 15-20 ਹਜ਼ਾਰ ਤੋਂ ਗਾਂਹ ਸੰਗਤ ਜੋ ਲੰਗਰ ਛਕਦੀ ਹੈ। ਔਰ ਚਲੋ ਅਸੀਂ ਸੋਚਦੇ ਹਾਂ ਕਿ ਸੰਗਤਾਂ ਆਪਣਾ ਉਪਰਾਲਾ ਆਪ ਹੀ ਕਰਦੀਆਂ ਹਨ, ਕੋਈ ਵੀ ਕਿਸੇ ਦਾ ਇਹਦੇ ਵਿੱਚ ਹੈ ਨਹੀਂ ਕਿ ਮੈਂ ਲਾਇਆ, ਉਹਨੇ ਲਾਇਆ, ਇਹ ਸੰਗਤਾਂ ਦਾ ਹੈ ਔਰ ਸੰਗਤਾਂ ਨੇ ਹੀ ਲਗਾਇਆ ਹੈ। ਸੋ ਮਹਾਰਾਜ ਇਸ ਤਰ੍ਹਾਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਔਰ ਸਰਬੱਤ ਨਗਰ ਦਾ ਭਲਾ ਕਰੇ, ਹਰ ਮੈਦਾਨੇ ਫਤਿਹ ਕਰੇ। ਔਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਜੋ ਹੈ, ਉਹ ਆਪਣੇ ਨਸ਼ਿਆਂ ਨੂੰ ਤਿਆਗ ਕੇ ਮਾਤਾ ਪਿਤਾ ਜੋ ਹੈ ਉਹਨਾਂ ਬੱਚਿਆਂ ਨੂੰ ਚੰਗੇ ਚੰਗੇ ਦਮਾਲੇ ਬੰਨ੍ਹ ਕੇ, ਮਾੜਿਆਂ ਚੰਗਿਆਂ ਤੀਵੀਆਂ ਤੋਂ ਬਚਾ ਕੇ ਔਰ ਨਾਟਕਾਂ ਤੋਂ ਬਚਾ ਕੇ ਛੋਟੇ ਸਾਹਿਬਜ਼ਾਦਿਆਂ ਦੇ ਕਿੱਸੇ ਕਹਾਣੀਆਂ ਸੁਣਾਏ ਜਾਣ, ਤਾਂ ਕਿ ਆਉਣ ਵਾਲੀ ਜੋ ਪੀੜ੍ਹੀ ਹੈ, ਉਹ ਗੁਰੂ ਘਰ ਦੇ ਚਰਨਾਂ ਨਾਲ ਜੁੜੀ ਰਹੇ, ਨਾਮ ਦਾਨ ਬਖਸ਼ਿਸ਼ ਕਰੇ, ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਇਸ ਕਰਕੇ ਬੀਬੀਆਂ ਨੂੰ ਬੇਨਤੀ ਹੈ ਕਿ ਉਹ ਵੀ ਆਪਣੇ ਬੱਚਿਆਂ ਦੇ ਨਿੱਕਿਆਂ ਨਿੱਕਿਆਂ ਦੇ ਹੀ ਸਿਰਾਂ ਦੇ ਉੱਤੇ ਰੁਮਾਲ ਔਰ ਆਪ ਆਪਣੇ ਹੱਥੀਂ ਪੀਂਦੇ ਕਰਨ, ਤਾਂ ਕਿ ਉਹਨਾਂ ਨੂੰ ਨਿੱਕੇ ਹੁੰਦਿਆਂ ਤੋਂ ਹੀ ਆਦਤ ਪਵੇ ਔਰ ਜੇ ਵੱਡੇ ਹੋ ਜਾਣ, ਮੁੜ ਕੇ ਉਹਨਾਂ ਨੂੰ ਮੁਸ਼ਕਲ ਵੀ ਹੋ ਜਾਂਦੀ ਹੈ। ਸੋ ਕਿਰਪਾ ਕਰਕੇ ਬੀਬੀਆਂ ਨੂੰ ਵੀ ਇਹ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਨਸ਼ੇ ਨੂੰ ਨਾ ਧਿਆਨ ਦੇਣ, ਜਾਂ ਉਹ ਆਪਣੇ ਬੱਚਿਆਂ ਦੇ ਜੋ ਹੈ ਉਹ ਸਿਰਾਂ ਦੇ ਪੂਰੇ ਕਰਕੇ ਚੰਗੀਆਂ ਕਹਾਣੀਆਂ ਸੁਣਾ ਕੇ, ਕਥਾ ਕਹਾਣੀਆਂ ਸੁਣਾ ਕੇ ਗੁਰੂ ਘਰ ਦੇ ਚਰਨਾਂ 'ਚ ਜੋੜ ਸਕਣ। ਸੋ ਜੋ ਅੱਜ ਦਾ ਜੋ ਉਪਰਾਲਾ ਹੈ, ਸੋ ਵੀਰ ਜੀ, ਸਵੇਰੇ ਜੋ 6 ਵਜੇ ਤੋਂ ਚਾਹ ਪਾਣੀ ਲੱਗ ਜਾਂਦਾ ਹੈ, ਉਸ ਦੇ ਵਿੱਚ ਜੋ ਪਕੌੜੇ ਵਗੈਰਾ ਗੋਭੀ ਦੇ ਜਾਂ ਕਿ ਭਿੰਡੀ ਦੇ, ਜੋ ਵੀ ਲੰਗਰ ਚਾਹ ਪਾਣੀ ਦਾ 11 ਵਜੇ ਤੱਕ ਚੱਲਦਾ ਹੈ। ਉਸ ਤੋਂ ਬਾਅਦ 2 ਘੰਟੇ ਸਟਾਪ ਚੱਲਦਾ ਹੈ। ਸਟਾਪ ਤਾਂ ਕਰਕੇ ਕਿ ਜੋ ਲੰਗਰ ਆਉਂਦਾ ਹੈ, ਲੰਗਰ ਦਾ ਟੋਕਰਾ, ਉਹਨਾਂ ਨੂੰ ਸਾਫ਼ ਕਰਕੇ ਲਾਗਾਂ ਨੂੰ ਦੁਬਾਰਾ ਵਿਛਾ ਕੇ ਫਿਰ ਰਾਈ ਟਾਈਮ 1 ਵਜੇ ਅਰਦਾਸ ਲੰਗਰ ਦੀ ਹੋ ਜਾਂਦੀ ਹੈ। ਸੋ ਗੁਰਦੁਆਰਾ ਸਾਹਿਬ ਜੀ ਦੀ ਸੰਗਤ ਔਰ ਮਹੱਲੇ ਦੀ ਸਮੂਹ ਸਾਧ ਸੰਗਤ ਬਹੁਤ ਚੜ੍ਹਦੀ ਕਲਾ ਵਿੱਚ ਹੁੰਮਾ ਹੁਮਾ ਕੇ ਤਨ ਮਨ ਆਪ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਲੁੱਟਦੇ ਹਨ। ਔਰ ਜੋ 1 ਵਜੇ ਦਾ ਲੰਗਰ ਜੋ 4, 4:30 ਵਜੇ ਤੱਕ ਚੱਲਦਾ ਹੈ, ਜਿਹੜੀ ਕਿ ਇੱਕ ਪਾਰ ਦੇ ਵਿੱਚ 700, 7300 ਬੰਦਾ ਬਹਿੰਦਾ ਹੈ ਔਰ 1500 ਪਲੱਸ ਗਾਂਹ, 15,000 ਤੋਂ ਪਲੱਸ ਆਦਮੀ ਜੋ ਲੰਗਰ ਛਕਦਾ ਹੈ। ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਗੁਰੂ ਸਾਹਿਬ ਜੀ ਦਾ ਹੀ ਫਰਮਾਨ ਹੈ, ਆਪੇ ਪਕਾਵੇ, ਆਪੇ ਬਣਾਵੇ, ਆਪੇ ਹੀ ਗ੍ਰਾਹ ਖਾਵੇ। ਸੋ ਇਸ ਕਰਕੇ ਵਾਹਿਗੁਰੂ ਜੀ, ਔਰ ਸ਼ਾਮ ਦਾ ਲੰਗਰ ਜੋ ਫਿਰ ਹੈ, 4, 4:30 ਤੋਂ ਸਮਾਪਤੀ ਕਰਕੇ ਫਿਰ ਸੇਵਾਦਾਰ ਵੀ ਲੋਕ ਕਰ ਲੈਂਦੇ ਹਨ, ਚਾਹ ਪਾਣੀ ਪੀ ਲੈਂਦੇ ਹਨ। ਫਿਰ ਜੋ ਰਾਈ ਟਾਈਮ ਅਰਦਾਸ ਲੰਗਰ 7 ਵਜੇ ਸ਼ੁਰੂ ਹੋ ਕੇ ਫਿਰ ਉਹ 12 ਵਜੇ, 1:30 ਵਜੇ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਚੱਲਦਾ ਰਹਿੰਦਾ ਹੈ। ਇਹ ਸੰਗਤਾਂ ਦਾ ਹੀ ਉਪਰਾਲਾ ਹੈ। ਆਦਮੀ ਆਪਣੇ ਕੋਲੋਂ ਕੁਝ ਨਹੀਂ ਕਰਦਾ ਹੈ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵੱਧ ਚੜ੍ਹ ਕੇ ਖੁਸ਼ੀਆਂ ਦਾ ਹਿੱਸਾ ਪਾ ਕੇ ਚੜ੍ਹਦੀ ਕਲਾ ਰੱਖੋ। ਵਾਹਿਗੁਰੂ ਅਸੀਂ ਬੇਨਤੀ ਕਰਦੇ ਹਾਂ ਕਿ ਸੇਵਾਦਾਰਾਂ ਕੋਲੋਂ ਕੋਈ ਘਾਟ ਰਹਿ ਗਈ ਹੋਵੇ ਪ੍ਰਸ਼ਾਸਨ ਦੀ ਜਾਂ ਕਿਸੇ ਵਰਤਾਉਣ ਪ੍ਰਤੀ ਜਾਂ ਵਜਾਉਣ ਪ੍ਰਤੀ ਖਿਮਾ ਦੇ ਜਾਚਕ ਹਾਂ। ਗਾਂਹ ਵਾਸਤੇ ਮਾਲਕ ਸਾਨੂੰ ਸੁਮੱਤ ਬਖਸ਼ੇ ਔਰ ਵੱਧ ਤੋਂ ਵੱਧ ਉਪਰਾਲਾ ਕਰਕੇ ਸੰਗਤ ਦੇ ਸਾਥ ਲੈ ਕੇ ਫੇਰ ਅਗਾਂਹ ਮਾਲਕ ਇਹਨਾਂ ਸੰਗਤਾਂ ਦੇ ਨਾਲ ਹਾਜ਼ਰੀਆਂ ਭਰਾਂਗੇ। ਮਾਲਕ ਸਭ ਤੋਂ ਵਧੀਆ ਜੀਵਨ ਕਰੇ ਔਰ ਗੁਰੂ ਘਰ ਦੇ ਚਰਨਾਂ ਦੇ ਵਿੱਚ ਜੋ ਆਉਂਦੇ ਹਨ, ਵਾਹਿਗੁਰੂ ਆਪ ਹੀ ਮਾਲਕ ਘਰ ਜਾ ਕੇ ਲੈ ਕੇ ਆਉਂਦਾ ਹੈ। ਸੋ ਵਾਹਿਗੁਰੂ ਇਸੇ ਤਰ੍ਹਾਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਟਿਕਾਣੇ ਵਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਮੱਸਿਆ ਸੇਵਾ ਸੁਸਾਇਟੀ, ਗੁਰਦੁਆਰਾ ਸੰਗਤ ਸਾਹਿਬ ਜੀ ਔਰ ਹੋਰ ਸਮੂਹ ਸਾਧ ਸੰਗਤ ਜੀ ਦੇ ਸਹਿਯੋਗ ਹਰ ਸਾਲ ਦੀ ਤਰ੍ਹਾਂ ਮਿਲਦਾ ਹੈ। ਇਸ ਕਰਕੇ ਗਾਂਹ ਵੀ ਇਸੇ ਤਰ੍ਹਾਂ ਹੀ ਮਾਲਕ ਮਿਹਰ ਬਖਸ਼ਿਸ਼ ਕਰੇ, ਚੜ੍ਹਦੀ ਕਲਾ ਰੱਖੇ, ਗੁਰੂ ਘਰ ਦੇ ਨਾਲ ਜੋੜੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਇਹ ਉਪਰਾਲਾ ਸਾਡੀ ਵੱਡੀ ਸਭਾ ਜੋ ਸਾਡੇ ਪਿੱਛੇ ਚੱਲਦੀ ਹੈ, ਇਹ ਇਹਨਾਂ ਦੀ ਕਿਰਪਾ ਦੇ ਨਾਲ ਹੀ ਹੈ। ਅਸੀਂ ਵੀ ਇਹਨਾਂ ਦੇ ਬੱਚੇ ਹਾਂ, ਇਹਨਾਂ ਦੇ ਪੂਰਨੇ ਤੇ ਹੀ ਚੱਲਣਾ ਹੈ। ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਹੋਲੇ ਮਹੱਲੇ ਦੇ ਲੰਗਰ ਚੱਲਦਾ, ਸੇਵਾ ਸੁਸਾਇਟੀ ਵੱਲੋਂ ਚੱਲਦਾ ਵਾ। ਬਾਬੇ ਦੀ ਕਿਰਪਾ ਵਧੀਆ ਸਾਥ ਛਕਣ ਵਾਲੇ ਵੀ ਤੇ ਉਗਰਾਹੀ ਦੇਣ ਵਾਲੇ ਵੀ। ਘਰੋਂ ਅਸੀਂ ਲੰਗਰ ਨਹੀਂ ਪਾਉਂਦੇ, ਜੋ ਸੰਗਤ ਨੂੰ ਦਿੰਦਾ, ਜੋ ਉਹਦੀ ਕਿਰਪਾ ਨਾਲ ਲੰਗਰ ਹਰ ਦਿਨ ਲੰਗਰ ਚੱਲਦਾ। ਹੋਲੇ ਮਹੱਲੇ ਤੀਕਰ ਲੰਗਰ ਚੱਲਦਾ ਰਹੂਗਾ। ਇਹ ਮਹਾਰਾਜ ਹਰ ਇੱਕ ਨੂੰ ਭਲਾ ਕਰੇ। ਇਹ ਸੇਵਾ ਸੁਸਾਇਟੀ ਵੱਲੋਂ ਜਾਂ ਸੇਵਾ ਸੁਸਾਇਟੀ ਵੱਲੋਂ ਗੁਰਦੁਆਰਾ ਬਾਬਾ ਸੰਗਤ ਸਿੰਘ ਮਹੱਲਾ ਸ਼ੇਖੂਪੁਰਾ, ਜੰਡਿਆਲਾ ਗੁਰੂ। ਵਾਹਿਗੁਰੂ।
ਕੈਮਰਾਮੈਨ ਮਨਜੀਤ ਕੌਰ ਨਾਲ ਮਲਕੀਤ ਸਿੰਘ ਦੀ ਰਿਪੋਰਟ, The Time TV India, Amritsar.